ਕੌਨਫੀਡੈਂਸ ਬਹੁਤ ਵੱਡੀ ਗੱਲ ਹੈਗੀ। ਹਰ ਕੋਈ ਪੁੱਛਦਾ, ਵੀਰੇ ਕੌਨਫੀਡੈਂਸ ਕਿਵੇਂ ਹੋਈਏ? ਮੈਂ ਜਦੋਂ ਕਿਤੇ ਬਾਹਰ ਜਾਂਦਾ, ਮੇਰੇ ਤੋਂ ਗੱਲ ਨਹੀਂ ਹੁੰਦੀ, ਮੈਨੂੰ ਕੌਨਫੀਡੈਂਸ ਨਹੀਂ ਆਉਂਦਾ ਯਾਰ, ਮੇਰੀ ਤਾਂ ਐਂ ਗੱਲ ਜੀ ਡਾਊਨ ਹੋ ਜਾਂਦੀ ਆ, ਬਸ ਮੇਰੀ ਤਾਂ ਜ਼ੁਬਾਨ ਕੰਬਣ ਲੱਗ ਜਾਂਦੀ ਆ। ਬਈ ਪਤਾ ਤਾਂ ਮੈਨੂੰ ਹੈਗਾ ਮੈਂ ਕੀ ਕਰਨਾ, ਮੈਂ ਕਹਿਣਾ ਕੀ ਆ, ਪਰ ਜਦੋਂ ਨਾ ਫਿਰ ਕਿਤੇ ਬਾਹਰ ਜਾਂਦਾ ਯਾਰ, ਮੇਰੇ ਤੋਂ ਗੱਲ ਜੀ ਨਹੀਂ ਹੁੰਦੀ। ਅੱਜ ਗੱਲ ਕਰਨੀ ਆ ਵੀ ਕੌਨਫੀਡੈਂਸ ਕਿਵੇਂ ਆਵੇ। ਬੰਦਾ ਇਸ ਤਰੀਕੇ ਨਾਲ ਬੈਠਣ ਨਾਲੋਂ ਐਂ ਬੈਠ ਕੇ ਅੱਖ 'ਚ ਅੱਖ ਪਾ ਕੇ ਕਹਿ ਸਕੇ ਵੀ ਹਾਂ ਵੀ ਦੱਸ ਕੀ ਗੱਲਬਾਤ ਆ। ਇਸ ਲੈਵਲ ਦਾ ਕੌਨਫੀਡੈਂਸ ਤੁਹਾਡੇ ਵਿੱਚ ਕਿਵੇਂ ਆ ਸਕਦਾ, ਅੱਜ ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਸ਼ਾਰਟ ਦੇ ਵਿੱਚ ਛੋਟੀ ਜਿਹੀ ਵੀਡੀਓ ਆ, ਸਾਰੀ ਦੇਖ ਲਿਓ। ਸਭ ਤੋਂ ਪਹਿਲੀ ਚੀਜ਼ ਜਿਹੜੀ ਹੈਗੀ ਆ ਕੌਨਫੀਡੈਂਸ ਦੇ ਵਿੱਚ, ਉਹ ਹੈਗਾ ਵੀ ਤੁਸੀਂ ਜਿਹੜੀ ਗੱਲ ਹੈ ਉਹ ਓਨੀ ਕਹਿਣੀ ਹੈ ਸਾਹਮਣੇ ਵਾਲੇ ਨੂੰ ਜਿੰਨੀ ਦੀ ਲੋੜ ਹੈ। ਵਾਧੂ ਐਕਸਪਲੇਨ ਨਹੀਂ ਕਰਨਾ, ਵੀ ਜਿਹਨੂੰ ਕਹਿੰਦੇ ਨੇ ਪੰਜਾਬੀ ਵੀ ਲੇਲੇ ਪੇਪੇ ਨਹੀਂ ਕਰਨੇ ਕਿਸੇ ਦੇ, ਹੈ ਨਾ। ਅੰਗਰੇਜ਼ੀ 'ਚ ਕਹਿੰਦੇ ਨੇ going round and round, beating around the bush, ਹੈ ਨਾ, ਵੀ ਬਸ ਇੱਧਰ ਉੱਧਰ ਦੀਆਂ ਗੱਲਾਂ ਮਾਰੀ ਜਾਣਾ, ਗੱਲ ਘੁਮਾ ਘੁਮਾ ਕੇ ਕਰੀ ਜਾਣੀ, ਗੱਲ ਗੋਲ ਕਰੀ ਜਾਣੀ। ਇਹ ਲੈਕ ਆਫ ਕੌਨਫੀਡੈਂਸ ਦੀ ਨਿਸ਼ਾਨੀ ਆ। ਜੇ ਤੁਹਾਨੂੰ ਪਤਾ ਤੁਹਾਨੂੰ ਕੀ ਚਾਹੀਦਾ, ਆਊਟਕਮ ਕੀ ਚਾਹੀਦੀ ਹੈ, ਤੁਸੀਂ ਗੱਲ ਕੀ ਕਹਿਣੀ ਹੈ, ਕਿਵੇਂ ਕਹਿਣੀ ਹੈ, ਤੁਹਾਨੂੰ ਕਦੇ ਵੀ ਦਿੱਕਤ ਨਹੀਂ ਆਊਗੀ। ਤੁਸੀਂ ਸਿੱਧੀ ਅੱਖ 'ਚ ਅੱਖ ਪਾ ਕੇ ਉਨੀ ਗੱਲ ਕਰਨੀ ਹੈ। ਇਹਦਾ ਮੈਂ ਤੁਹਾਨੂੰ ਬੜਾ ਸਿੰਪਲ ਜਿਹਾ ਤਰੀਕਾ ਦੱਸ ਦਾਂਗਾ ਵੀ ਸਵਾਲ ਦਾ ਹੀ ਜਵਾਬ ਦੇਣਾ, ਸਟੇਟਮੈਂਟ ਦਾ ਜਵਾਬ ਨਹੀਂ ਦੇਣਾ। ਹੁਣ ਤੁਸੀਂ ਕਿਸੇ ਕੋਲ ਗਏ, ਮੰਨ ਲਓ ਤੁਸੀਂ ਉਹਦੇ ਨਾਲ ਕੋਈ ਡੀਲ ਕਰਨੀ ਹੈ, ਮੰਨ ਲਓ ਤੁਸੀਂ ਕੋਈ ਪ੍ਰੋਪਰਟੀ ਦੀ ਡੀਲ ਕਰ ਰਹੇ ਹੋਗੇ, ਉਹ ਬੰਦਾ ਤੁਹਾਨੂੰ ਕਹੇ ਵੀ ਜੀ ਅੱਜ ਕੱਲ੍ਹ ਤਾਂ ਦੇਖੋ ਪ੍ਰੋਪਰਟੀ ਦੇ, ਮੰਨ ਲਓ ਤੁਸੀਂ ਉਹ ਤੋਂ ਖਰੀਦ ਰਹੇ ਹੋ, ਉਹ ਕਹੇ ਜੀ ਵੀ ਇਹੋ ਜਿਹੀ ਪ੍ਰੋਪਰਟੀ ਤਾਂ ਕਿਤੇ ਨਹੀਂ ਮਿਲਦੀ, ਇਹ ਐਂ ਜੀ, ਇਹ ਐਂ ਜੀ, ਇਹਦੇ ਤਿੰਨ ਖੂੰਜਿਆਂ ਵਾਲਾ ਪਲਾਟ, ਤਿੰਨ ਪਾਸੇ ਸੜਕ ਲੱਗਦੀ ਆ, ਫਲਾਨਾ, ਜੋ ਮਰਜ਼ੀ ਕਹੀ ਜਾਵੇ। ਤੁਸੀਂ ਅਬਲਾਈਜ਼ ਨਹੀਂ ਹੈਗੇ, ਜ਼ਰੂਰੀ ਨਹੀਂ ਹੈਗਾ ਵੀ ਤੁਹਾਨੂੰ ਜਵਾਬ ਦੇਣਾ ਹੀ ਪੈਣਾ ਉਹ ਗੱਲ ਦਾ, ਕਿਉਂਕਿ ਸਵਾਲ ਨਹੀਂ ਹੈਗਾ। ਆਪਣੇ ਸਾਹਮਣੇ ਕੋਈ ਸਟੇਟਮੈਂਟ ਦਿੰਦਾ ਨਾ, ਆਪਾਂ ਕੋ ਉਹਨਾਂ ਵੀ ਇਹਦਾ ਵੀ ਆਪਾਂ ਨੂੰ ਜਵਾਬ ਦੇਣਾ ਪੈਣਾ। ਹੁਣ ਇੱਕ ਤਾਂ ਤੁਹਾਨੂੰ ਕਿਸੇ ਨੇ ਪੁੱਛਿਆ ਵੀ ਕੀ ਹਾਲ ਆ ਬਾਈ ਜੀ, ਤੁਸੀਂ ਉਹਦਾ ਜਵਾਬ ਦੇਣਾ ਵੀ ਠੀਕ ਆ ਜਾਂ ਨਹੀਂ ਠੀਕ ਆ। ਜੇ ਇੱਕ ਬੰਦਾ ਆ ਕੇ ਕਹੇ ਵੀ ਹਾਂਜੀ ਬਿਮਾਰੀ ਬਹੁਤ ਵੱਧ ਗਈ, ਠੰਡ ਬਹੁਤ ਵੱਧ ਗਈ, ਲੋਕ ਬਹੁਤ ਬਿਮਾਰ ਹੋ ਰਹੇ ਨੇ, ਜ਼ਰੂਰੀ ਨਹੀਂ ਵੀ ਤੁਸੀਂ ਉਹਦਾ ਜਵਾਬ ਦਿਓ, ਤੁਹਾਡੀ ਮਰਜ਼ੀ ਆ, ਠੀਕ ਹੈ। ਜਦੋਂ ਆਪਾਂ ਆਪਦੇ ਆਪ ਨੂੰ ਇਹ ਸਿਚੁਏਸ਼ਨ 'ਚ ਪਾਉਂਦੇ ਹਾਂ ਵੀ ਯਾਰ ਮੈਨੂੰ ਹਰੇਕ ਚੀਜ਼ ਦਾ ਜਵਾਬ ਦੇਣਾ ਪੈਣਾ, ਨਹੀਂ ਤਾਂ ਸਾਹਮਣੇ ਵਾਲਾ ਬੁਰਾ ਮਨਾ ਜਾਊਗਾ, ਉੱਥੇ ਆਪਦਾ ਕੌਨਫੀਡੈਂਸ ਆਪਾਂ ਆਪ ਹੀ ਸਿੱਟ ਲੈਂਦੇ ਹਾਂ। ਜਿੱਥੇ ਦੇਣਾ ਜਵਾਬ ਦਿਓ, ਇਹ ਨਹੀਂ ਹੈਗਾ ਵੀ ਨਹੀਂ ਦੇਣਾ, ਪਰ ਤੁਹਾਨੂੰ ਲੋੜ ਨਹੀਂ ਹੈਗੀ। ਹੁਣ ਇਹਦੀ ਬੜੀ ਸਿੰਪਲ ਜਿਹੀ ਗੱਲ ਆ ਵੀ ਇੱਕ ਵਾਰੀ ਮੈਂ ਕਿਸੇ ਮੀਟਿੰਗ 'ਚ ਸੀਗਾ ਅਤੇ ਉੱਥੇ ਮੈਨੂੰ ਮੈਂ ਕਿਸੇ ਨੂੰ ਡਿਸਮਿਸ ਕਰ ਰਿਹਾ ਸੀ। ਜਦੋਂ ਮੈਂ ਕਿਸੇ ਨੂੰ ਡਿਸਮਿਸ ਕੀਤਾ ਤਾਂ ਜਿਹੜਾ ਉਹਦੇ ਨਾਲ ਯੂਨੀਅਨ ਵਾਲਾ ਬੰਦਾ ਬੈਠਾ ਸੀ, ਉਹ ਕਹਿੰਦਾ ਜੀ ਮੈਂ ਔਨ ਰਿਕਾਰਡ ਇੱਕ ਸਟੇਟਮੈਂਟ ਰਿਕਾਰਡ ਕਰਾਉਣੀ ਹੈ। ਮੈਂ ਕਿਹਾ ਜੀ ਕਰਾਓ। ਉਹਨੇ ਵੱਡੀ ਸਾਰੀ ਸਟੇਟਮੈਂਟ ਦਿੱਤੀ ਵੀ ਇਹ ਸਟਾਫ ਨੇ ਇੰਨਾ ਚੰਗਾ ਕੰਮ ਕੀਤਾ, ਇੰਨੇ ਸਾਲ ਇਹ ਕੀਤਾ, ਉਹ ਕੀਤਾ, ਇਹਦੀ ਇੰਨੀ ਕੰਟਰੀਬਿਊਸ਼ਨ ਹੈ, ਜੋ ਤੁਸੀਂ ਅੱਜ ਕਰ ਰਹੇ ਹੋ ਇਹ ਚੰਗਾ ਨਹੀਂ ਹੈਗਾ, ਇਹਦੀ ਲੋਇਲਟੀ ਜ਼ਿਆਦਾ ਸੀ ਤੁਹਾਡੇ ਨਾਲ, ਤੁਸੀਂ ਉਹਦਾ ਉਹਦੇ ਬਾਰੇ ਸੋਚਿਆ ਨਹੀਂ। ਉਹਨੇ ਸਾਰਾ ਕੁਛ ਕਹਿ ਤਾ। ਮੈਂ ਕਿਹਾ ਜੀ thank you, ਅਤੇ ਮੈਂ ਕੇਸ ਬੰਦ ਕਰਵਾਤਾ।
ਤਾਂ ਉਹ ਬੜਾ ਔਖਾ ਜਿਹਾ ਮੇਰੇ ਕੰਨੀ ਝਾਕਿਆ। ਮੈਂ ਕਿਹਾ ਜੀ ਦੱਸੋ। ਕਹਿੰਦਾ ਤੂੰ ਕੁਛ ਕਿਹਾ ਹੀ ਨਹੀਂ। ਮੈਂ ਕਿਹਾ ਜੀ ਤੁਸੀਂ ਕਿਹੜਾ ਕੋਈ ਸਵਾਲ ਪੁੱਛਿਆ, ਤੁਸੀਂ ਤਾਂ ਇੱਕ ਸਟੇਟਮੈਂਟ ਦਰਜ ਕਰਾਉਣੀ ਸੀ, ਆਪਾਂ ਕਰਵਾਤੀ। ਜੇ ਮੈਂ ਉਹ ਸਟੇਟਮੈਂਟ ਦੇ ਜਵਾਬ 'ਚ ਜਵਾਬ ਦੇਣ ਲੱਗ ਜਾਂਦਾ, ਸ਼ੁਰੂ ਕਰ ਲੈਂਦਾ ਮੈਂ ਵੀ ਨਹੀਂ ਜੀ ਨਹੀਂ, ਉਹ ਤਾਂ ਮੈਂ ਵੀ ਮੰਨਦਾ ਇਹ ਬਹੁਤ ਚੰਗੀ ਆ, ਪਰ ਐਂ ਹੋ ਗਿਆ, ਫਿਰ ਕੁੰਡੀ ਅੜ ਗਈ ਸੀ, ਫਿਰ ਮੈਂ ਫਸ ਜਾਣਾ ਸੀ। ਠੀਕ ਹੈ, ਤਾਂ ਛੋਟੀ ਸਟੇਟਮੈਂਟ ਪ੍ਰੀਸਾਈਜ਼ ਆਪਦੀ ਦਿਓ ਅਤੇ ਦੂਜੇ ਦੀ ਸਟੇਟਮੈਂਟ ਦਾ ਜਵਾਬ ਦੇਣ ਦੀ ਕੋਈ ਲੋੜ ਨਹੀਂ। ਮਨ ਕਰੇ ਦੇ ਦਿਓ, ਪਰ ਸਵਾਲ ਦਾ ਜਵਾਬ ਦੇਣਾ ਹੁੰਦਾ, ਸਟੇਟਮੈਂਟ ਦਾ ਦੇਣਾ ਕੋਈ ਜ਼ਰੂਰੀ ਨਹੀਂ ਹੁੰਦਾ। ਦੂਜੀ ਚੀਜ਼, ਆਪਣੇ ਅੰਦਰ ਨਾ ਗਿਲਟ ਆਉਂਦਾ, ਆਪਣੇ ਅੰਦਰ ਇਹ ਆਉਂਦਾ ਵੀ ਆਪਣੇ ਆਪ ਨੂੰ ਦੋਸ਼ੀ ਠਹਿਰਾਉਂਦੇ ਆਪਾਂ, ਆਪਣੇ ਆਪ ਨੂੰ ਲੱਗਦਾ ਵੀ ਯਾਰ ਮੈਂ ਹੀ ਗਲਤ ਹਾਂ, ਮੈਂ ਹੀ ਮਾੜਾ। ਉਹ ਚੀਜ਼ ਕਰਕੇ ਆਪਣਾ ਕੌਨਫੀਡੈਂਸ ਬਹੁਤ ਜਾਂਦਾ। ਜਿਵੇਂ ਮੰਨ ਲਓ ਤੁਸੀਂ ਕੁਛ ਕਰ ਲਿਆ, ਤੁਸੀਂ ਕਿਸੇ ਬਿਨ ਇੱਕ ਦੋਸਤ ਤੋਂ ਬਿਨਾਂ ਤੁਸੀਂ ਕਿਤੇ ਟ੍ਰਿਪ 'ਤੇ ਵਗ ਗਏ ਜਾਂ ਫਿਲਮ ਦੇਖਣ ਹੀ ਵਗ ਗਏ, ਬਾਅਦ 'ਚ ਉਹ ਬੰਦਾ ਚੈਂ ਚੈਂ ਕਰੀ ਜਾਂਦਾ, ਫਿਰ ਤੁਹਾਨੂੰ ਲੱਗੀ ਯਾਰ ਆਪਾਂ ਮਾੜਾ ਕੀਤਾ ਉਹਦੇ ਨਾਲ। ਜੇ ਤੁਸੀਂ ਸੋਚ ਸਮਝ ਕੇ ਕੰਮ ਕੀਤਾ ਹੋਇਆ ਨਾ, ਬਾਅਦ 'ਚੋਂ ਬੰਦਾ ਲੱਖ ਕਹੀ ਜਾਵੇ ਦੂਜਾ, ਉਹਦੇ ਨਾਲ ਆਪਣੇ ਅੰਦਰ ਅੰਦਰ ਗਿਲਟ ਨਾ ਲੈ ਕੇ ਆਓ, ਕਿਉਂਕਿ ਇਹ ਸੋਚੋ ਵੀ ਜਦੋਂ ਮੈਂ ਇਹ ਸਟੈਪ ਲਿਆ ਸੀ ਉਦੋਂ ਮੈਂ ਕਲੀਅਰ ਸੀ, ਉਦੋਂ ਮੈਂ ਸਹੀ ਸੀ, ਉਦੋਂ ਮੈਨੂੰ ਲੱਗ ਰਿਹਾ ਸੀ। ਹੁਣ ਮੈਂ ਐਜ਼ ਏ ਥਰਡ ਪਰਸਨ ਉਹ ਸਿਚੁਏਸ਼ਨ ਨੂੰ ਦੇਖ ਰਿਹਾ ਤਾਂ ਮੈਨੂੰ ਲੱਗ ਰਿਹਾ। ਇਹ ਉਵੇਂ ਹੀ ਹੈ ਵੀ ਜਿਹੜੇ ਦੋ ਬੰਦੇ ਤਾਸ਼ ਖੇਡਦੇ ਨੇ, ਜਿਹੜਾ ਤੀਆ ਕੋਲ ਖੜ੍ਹਾ ਨਾ ਉਹਨੂੰ ਜ਼ਿਆਦਾ ਚਾਲ ਆਉਂਦੀਆਂ ਹੁੰਦੀਆਂ ਨੇ, ਕਿਉਂਕਿ ਉਦੋਂ ਸਿਚੁਏਸ਼ਨ 'ਚ ਆਪ ਨਹੀਂ ਹੁੰਦਾ। ਜਦੋਂ ਤੁਸੀਂ ਸਿਚੁਏਸ਼ਨ ਦੇ ਵਿੱਚ ਸੀ ਉਦੋਂ ਤੁਸੀਂ ਨੇ ਉਸ ਮੌਕੇ ਦਾ ਬੈਸਟ ਡਿਸੀਜਨ ਹੀ ਲਿਆ ਸੀ, ਪਰ ਅੱਜ ਕਿਤੇ ਹੋਰ ਖੜ੍ਹ ਕੇ ਦੋ ਹਫ਼ਤੇ ਬਾਅਦ, ਦੋ ਮਹੀਨੇ ਬਾਅਦ, ਦੋ ਸਾਲ ਬਾਅਦ ਤੁਹਾਨੂੰ ਲੱਗਦਾ ਵੀ ਸ਼ਾਇਦ ਉਦੋਂ ਮੈਂ ਕੁਛ ਹੋਰ ਕਰ ਲੈਂਦਾ, ਪਰ ਉਸ ਟਾਈਮ 'ਤੇ ਤੁਹਾਡੇ ਕੋਲੇ ਉਹੀ ਸੋਰਸ ਸੀਗੇ ਅਤੇ ਤੁਸੀਂ ਆਪਦੀ ਨੌਲੇਜ ਦਾ ਬੈਸਟ ਯੂਜ਼ ਕਰਿਆ ਸੀ। ਤਾਂ ਕਦੇ ਵੀ ਨਾ ਸੋਚੋ ਵੀ ਉਦੋਂ ਮੈਂ ਗਲਤ ਕੀਤਾ, ਤੁਸੀਂ ਸਹੀ ਹੀ ਕੀਤਾ ਸੀ। ਬਸ ਆਪਦਾ ਕੌਨਫੀਡੈਂਸ ਰੱਖੋ, ਉਹ ਚੀਜ਼ ਦਾ ਉਹਨੂੰ ਮੰਨੋ, ਆਪਦੇ ਆਪ ਨੂੰ, ਆਪਣੀਆਂ ਕੇਪੇਬਿਲਿਟੀਆਂ ਨੂੰ ਮੰਨੋ ਅਤੇ ਅੱਗੇ ਵਧੋ। ਅਗਲਾ ਪੁਆਇੰਟ, ਸਵਾਲ ਪੁੱਛਣ ਦੀ ਆਦਤ ਪਾਓ। ਇੱਕ ਇਹ ਬੜੀ ਚੀਜ਼ ਹੈ ਵੀ ਜੇ ਆਪਾਂ ਕਿਤੇ ਜਾਂਦੇ ਹਾਂ ਨਾ, ਆਪਣੇ ਮਾਈਂਡ ਸੈਟ ਹੀ ਬਣ ਚੁੱਕਾ ਵੀ ਹਰ ਕੋਈ ਅਫਸਰ ਆ, ਹਰ ਕੋਈ ਸਾਹਿਬ ਆ, ਆਪਾਂ ਵਿਚਾਰੇ ਹਾਂ। ਆਪਣੇ ਪਿੰਡਾਂ 'ਚ, ਆਪਣੇ ਟੱਬਰਾਂ 'ਚ ਲੋਕ ਅੱਜ ਕੱਲ੍ਹ ਵੀ ਹਜੇ ਤੱਕ ਵੀ ਉਹ ਕਰਪਟ ਲੀਡਰਾਂ ਨੂੰ ਜਿਨ੍ਹਾਂ ਨੇ ਸਾਰਾ ਪੰਜਾਬ ਖਾ ਲਿਆ, ਹਜੇ ਵੀ ਉਹਨਾਂ ਦੇ ਨਾਲ ਸਾਹਬ ਲਾਉਂਦੇ ਨੇ, ਨਾਲੇ ਗਾਲਾਂ ਵੀ ਕੱਢਦੇ ਨੇ ਵੀ ਮਾੜੇ ਨੇ, ਫਿਰ ਵੀ ਸਾਹਬ ਲਾਈ ਜਾਂਦੇ ਨੇ, ਕਿਉਂਕਿ ਉਹ ਦਿਮਾਗ ਉਹੋ ਜਿਹਾ ਬਣ ਚੁੱਕਿਆ ਵੀ ਅਸੀਂ ਤਾਂ ਕਿਸੇ ਨੂੰ ਸਵਾਲ ਕਰ ਹੀ ਨਹੀਂ ਸਕਦੇ। ਸਵਾਲ ਕਰਨ ਦੀ ਆਦਤ ਪਾਓ, ਉਹਦੇ ਨਾਲ ਕੌਨਫੀਡੈਂਸ ਵੱਧਦਾ। ਪਰ ਸਵਾਲ ਦੇ ਵਿੱਚ ਤਰਕ ਹੋਣੀ ਚਾਹੀਦੀ ਆ। ਸਵਾਲ ਦਾ ਪਹਿਲਾਂ ਹੋਮਵਰਕ ਕਰਿਆ ਹੋਣਾ ਚਾਹੀਦਾ ਵੀ ਇਹਦਾ ਜਵਾਬ ਪੋਸੀਬਲ ਕੀ ਹੋ ਸਕਦਾ। ਜਵਾਬ ਆਪਦੇ ਆਪ ਮਿਲ ਰਿਹਾ ਤਾਂ ਲਈ ਚਲੋ, ਜਿੱਥੇ ਜਾ ਕੇ ਤੁਹਾਨੂੰ ਜਵਾਬ ਨਹੀਂ ਆ ਰਿਹਾ, ਜੇ ਤੁਹਾਨੂੰ ਲੱਗਦਾ ਵੀ ਇਹਦਾ ਜਵਾਬ ਆਹ ਹੋਣਾ ਚਾਹੀਦਾ, ਸਾਹਮਣੇ ਲੱਗਦਾ ਜਵਾਬ ਗਲਤ ਦੇ ਰਿਹਾ, ਉੱਥੇ ਸਵਾਲ ਜ਼ਰੂਰ ਪੁੱਛੋ। ਅਗਲਾ ਪੁਆਇੰਟ, ਟੇਕ your time. ਕੋਈ ਵੀ ਡਿਸੀਜਨ ਲੈਣਾ, ਕੋਈ ਵੀ ਕੰਮ ਕਰਨਾ, ਕੁਛ ਵੀ ਕਰਨਾ, ਕਾਹਲ ਨਾ ਪਾਓ, ਪ੍ਰੈਸ਼ਰ 'ਚ ਨਾ ਆਓ। ਜਿਵੇਂ ਹੁੰਦਾ ਨਾ ਵੀ ਪਿਛਲੀ ਗੱਡੀ ਵਾਲਾ ਹਾਰਨ ਮਾਰੀ ਜਾਂਦਾ, ਪ੍ਰੈਸ਼ਰ ਆਪਣੇ 'ਤੇ ਵਧੀ ਜਾਂਦਾ, ਉਹ ਉਹਦੀ ਦਿੱਕਤ ਹੈ ਜੋ ਹਾਰਨ ਮਾਰ ਰਿਹਾ, ਮੇਰੀ ਨਹੀਂ। ਹਾਂ, ਹੋ ਸਕਦਾ ਉਹਨੂੰ ਸੱਚੀ ਐਮਰਜੈਂਸੀ ਹੋਵੇ, ਜੇ ਰਸਤਾ ਹੈਗਾ ਤਾਂ ਦਿਓ, ਪਰ ਉਹਦੇ ਪਿੱਛੇ ਗੱਡੀ ਭਜਾਉਣੀ, ਐਂ ਕਰਨਾ, ਇਹਨਾਂ ਚੀਜ਼ਾਂ 'ਚ ਨਹੀਂ ਪੈਣਾ ਹੁੰਦਾ। ਇਹ ਜ਼ਿੰਦਗੀ 'ਚ ਵੀ ਉਹੀ ਹੁੰਦਾ ਵੀ ਬਾਕੀ ਦੇ ਲੋਕ ਜੇ ਤੁਹਾਡੇ 'ਤੇ ਪ੍ਰੈਸ਼ਰ ਪਾ ਰਹੇ ਨੇ ਤਾਂ ਇਹਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਮਜਬੂਰੀ ਹੈ ਵੀ ਤੁਸੀਂ ਕੁਛ ਕਰਨਾ ਹੀ ਕਰਨਾ, ਤੁਸੀਂ ਆਪਣੇ ਹਿਸਾਬ ਨਾਲ ਕਰਨਾ। ਜ਼ਿੰਦਗੀ ਟਵੰਟੀ ਟਵੰਟੀ ਦਾ ਮੈਚ ਨਹੀਂ ਹੈਗਾ, ਇਹ ਟੈਸਟ ਮੈਚ ਵਾਂਗੂ ਆ, ਉਸ ਹਿਸਾਬ ਨਾਲ ਚੱਲੋ। ਲਾਸਟ ਦੇ ਵਿੱਚ ਮੈਂ ਤੁਹਾਨੂੰ ਟ੍ਰਿਕ ਦੱਸਦਾ, ਜਿਹੜਾ ਮੈਂ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਦੱਸਿਆ, ਇਹਨੂੰ ਟਰਾਈਐਡ ਕਹਿੰਦੇ, ਟੋਨੀ ਰੋਬਿਨਸ ਪੜ੍ਹਾਉਂਦਾ ਹੁੰਦਾ ਇਹ। ਇਹ ਕਹਿੰਦਾ ਵੀ ਤਿੰਨ ਚੀਜ਼ਾਂ ਨੇਗੀਆਂ ਜਿਨ੍ਹਾਂ ਦਾ ਸੁਮੇਲ ਕਰਕੇ ਕੌਨਫੀਡੈਂਸ ਬਣਦਾ। ਸਭ ਤੋਂ ਪਹਿਲੀ ਚੀਜ਼ ਹੈਗੀ ਤੁਹਾਡਾ ਫੋਕਸ ਕਿੱਥੇ ਆ, ਪ੍ਰੋਬਲਮ 'ਤੇ ਆ ਜਾਂ ਸੋਲਿਊਸ਼ਨ 'ਤੇ ਆ। ਜੇ ਪ੍ਰੋਬਲਮ 'ਤੇ ਆ ਫਿਰ ਤੁਸੀਂ ਕੁਛ ਹੱਲ ਨਹੀਂ ਕੱਢ ਸਕਦੇ, ਜਦੋਂ ਫੋਕਸ ਸੋਲਿਊਸ਼ਨ 'ਤੇ ਆ ਤਾਂ ਅੱਧਾ ਕੰਮ ਤਾਂ ਸਮਝ ਲਓ ਉੱਥੇ ਹੀ ਹੋ ਗਿਆ।
ਦੂਜਾ ਚੀਜ਼, ਤੁਹਾਡੀ ਬਾਡੀ ਲੈਂਗੁਏਜ ਕਿਵੇਂ ਆ। ਤੁਸੀਂ chest out, shoulders back, core tight, ਐਂ ਖੜ੍ਹੇ ਨਾ ਪੂਰੀ ਚੜ੍ਹਦੀ ਕਲਾ ਨਾਲ, ਐਂ ਸਟੈਂਡਸ ਬਣਾ ਕੇ ਵੀ ਚੱਕ ਦਾਂਗੇ ਫੱਟੇ, ਗੱਲ ਹੀ ਕੋਈ ਨਹੀਂ, ਨੇਰੀਆਂ ਲਿਆ ਦਾਂਗੇ। ਉਹਦੇ ਨਾਲ ਥੋੜ੍ਹਾ ਜਿਹਾ ਕੰਮ ਹੋਰ ਹੋ ਗਿਆ। ਜੇ ਤੁਸੀਂ ਬੈਠੇ ਆਏ ਹੋ ਵੀ ਐਂ ਕਰਕੇ ਵੀ ਯਾਰ ਕੁਛ ਨਹੀਂ ਹੋ ਸਕਦਾ ਬਾਈ, ਹੁਣ ਤਾਂ ਬਸ ਗਏ, ਫਿਰ ਕੀ ਹੋਣਾ? ਫਿਰ ਕੁਛ ਵੀ ਨਹੀਂ ਹੋਣਾ। ਤਾਂ ਪਹਿਲੀ ਚੀਜ਼ ਫੋਕਸ ਸੋਲਿਊਸ਼ਨ 'ਤੇ, ਪ੍ਰੋਬਲਮ 'ਤੇ ਨਹੀਂ। ਦੂਜੀ ਚੀਜ਼ ਤੁਹਾਡੀ ਬਾਡੀ ਲੈਂਗੁਏਜ ਚੜ੍ਹਦੀ ਕਲਾ ਵਾਲੀ, ਢਹਿੰਦੀ ਕਲਾ ਵਾਲੀ। ਤੀਜੀ ਚੀਜ਼ ਲੈਂਗੁਏਜ, ਭਾਸ਼ਾ ਕਿਹੋ ਜਿਹੀ ਵਰਤ ਰਹੇ ਹੋ, ਉਹ ਚੜ੍ਹਦੀ ਕਲਾ ਵਾਲੀ ਹੈ ਜਾਂ ਢਹਿੰਦੀ ਕਲਾ ਵਾਲੀ ਹੈ। ਜੇ ਭਾਸ਼ਾ ਦੇ ਵਿੱਚ ਹੀ ਤੁਹਾਡੀ ਦੇ ਵਿੱਚ ਉਹ ਗੜਕ ਨਹੀਂ ਹੈਗੀ, ਉਹ ਆਵਾਜ਼ ਨਹੀਂ ਹੈਗੀ, ਉਹ ਕੌਨਫੀਡੈਂਸ ਨਹੀਂ ਹੈਗਾ ਵੀ ਕਰ ਦਾਂਗੇ ਯਾਰ, ਫਿਰ ਨਹੀਂ ਹੋਊਗਾ। ਜਿਸ ਵੇਲੇ ਵੀ ਯਾਰ ਕਿੱਥੇ ਹੋਊਗਾ ਯਾਰ, ਇਹ ਕਿੱਥੇ ਹੋਣਾ ਯਾਰ, ਹੋ ਹੀ ਨਹੀਂ ਸਕਦਾ, ਫਿਰ ਹੋਣਾ ਹੀ ਨਹੀਂ। ਜਿਸ ਵੇਲੇ ਵੀ ਕੋਈ ਚੱਕਰ ਨਹੀਂ, ਠੀਕ ਆ, ਦਿੱਕਤ ਆ ਗਈ ਆ, ਪਰ ਕਰ ਦਾਂਗੇ। ਤਾਂ ਹਮੇਸ਼ਾ ਆਪਣੀ ਇਹ ਚੀਜ਼ਾਂ, ਤਿੰਨ ਚੀਜ਼ਾਂ ਚੈੱਕ ਕਰੋ ਜਦੋਂ ਤੁਹਾਨੂੰ ਲੱਗ ਰਿਹਾ ਵੀ ਹੱਲ ਹੋ ਨਹੀਂ ਰਿਹਾ, ਵੀ ਮੇਰੀ ਬਾਡੀ ਲੈਂਗੁਏਜ, ਮੇਰੀ ਲੈਂਗੁਏਜ ਅਤੇ ਮੇਰਾ ਫੋਕਸ ਇਹ ਕਿੱਥੇ ਆ, ਅਤੇ ਇਹਨੂੰ ਫਾਈਨ ਟਿਊਨ ਕਰੋ। ਤੁਸੀਂ ਦੇਖੋ ਨਾਲ ਦੀ ਨਾਲ ਹੀ ਸੋਚ ਬਦਲ ਜਾਂਦੀ ਹੈ। ਮੈਨੂੰ ਉਮੀਦ ਆ ਅੱਜ ਵਾਲਾ ਐਪੀਸੋਡ ਪਸੰਦ ਆਇਆ ਹੋਣਾ। Like, share, subscribe, rate, review ਆਪੇ ਕਰ ਦਿਆ ਕਰੋ, ਪਿੰਡ ਪਿੰਡ ਪਹੁੰਚਾਉਣਾ ਇਹਨੂੰ। ਮੈਂ ਤੁਹਾਨੂੰ ਮਿਲਦਾ ਇੱਕ ਹੋਰ ਵੀਡੀਓ ਨਾਲ ਬਹੁਤ ਛੇਤੀ।